ਨੌ ਨਾਨਕ ਸਿੰਘ ਹੋਵੇ ਤੇ ਜਦੋਂ ਨਾਨਕ ਦਾ ਨਾਂ ਲਈਏ ਫਿਰ ਤਾਂ ਯਾਰ ਤੇਰਾਂ ਤੇਰਾਂ ਤੋਲ ਤੂੰ ਤੇ ਝੂਠ ਦੀ ਗੱਲ ਤੂੰ ਕਰੀ ਜਾਂਦਾ, ਤੂੰ ਰਾਜੀਨਾਮਾ ਕਰਾਈ ਜਾਂਦਾ। ਇਹ ਕੋਈ ਯਾਰ ਪਿੰਡ ਦੀ ਖਾਲ ਦੀ ਲੜਾਈ ਥੋੜਾ ਵੀ ਖਾਲ ਵੱਢਣ ਪਿੱਛੇ, ਪਾਣੀ ਵੱਢਣ ਪਿੱਛੇ ਯਾਰ ਦੋ ਜ਼ਿਮੀਂਦਾਰ ਲੜ ਪਏ ਤੇ ਜਿਵੇਂ ਥਾਣੇਦਾਰ ਕਰੀ ਜਾਂਦਾ ਨਾ, ਉਹ ਯਾਰ ਛੱਡੋ ਪਰੇ ਕੋਈ ਨਹੀਂ ਹੁਣ ਹੋ ਗਿਆ, ਕਿਉਂਕਿ ਉਹਨੇ ਹਜ਼ਾਰ ਹਜ਼ਾਰ ਰੁਪਈਆ ਦੋਨਾਂ ਤੋਂ ਲਿਆ ਹੁੰਦਾ ਤੇ ਦੋ ਹਜ਼ਾਰ 'ਚ ਸ਼ਾਮ ਨੂੰ ਸਮਝੌਤਾ ਕਰਕੇ ਕੱਪੜੇ ਝਾੜ ਕੇ ਤੋੜ ਦਿੰਦੇ, ਤਾਂ ਉਹ ਕੰਮ ਕਰਦੇ ਨੇ ਯਾਰ। ਪੁਲਿਸ ਦਾ ਕਾਹਦਾ ਰਵੱਈਆ? ਇਹ ਤਾਂ ਸਲੂਟ ਆ ਜੀ, ਜਿਹੜੀ ਸਰਕਾਰ ਆ ਗਈ ਉਹਨੂੰ ਸਲੂਟ ਇਹਨਾਂ ਨੇ ਮਾਰਨਾ ਹੁੰਦਾ ਤੇ ਆਪਣੇ ਅਹੁਦੇ ਨੂੰ ਬਰਕਰਾਰ ਰੱਖਣਾ ਹੁੰਦਾ। ਜਿਹਨੇ ਐਸਐਸਪੀ ਲੱਗਣਾ, ਅਗਲਾ ਕਹਿੰਦਾ ਜੀ ਜੇ ਚਾਰ ਛਿੱਤਰ ਮਾਰ ਕੇ ਮੈਂ ਐਸਐਸਪੀ ਲੱਗਦਾ ਕਿਸੇ ਦਾ, ਕੁਛ ਨਾ ਕੁਛ ਤਾਂ ਕਰਨਾ ਪਊਗਾ ਨਾ ਐਕਟ ਦਿਖਾ ਕੇ। ਇਹ ਇੱਕ ਮੈਨੂੰ ਇਹ ਲੱਗਦਾ ਵੀ ਸਰਕਾਰ ਦੁਆਰਾ ਆਪਰੇਟਡ ਕੀਤਾ ਹੋਇਆ ਗੁੰਡਿਆਂ ਦਾ ਗਰੋਹ ਬਣਦਾ ਜਾ ਰਿਹਾ। ਠੀਕ ਆ, ਆਰਮੀ ਵੀ ਸੁਰੱਖਿਅਤ ਨਹੀਂ ਰਹੀ ਜਿਹੜੀ ਦੇਸ਼ ਦੀ ਇੱਜ਼ਤ ਨੂੰ ਸਾਂਭੀ ਬੈਠੀ ਆ। ਉਹਦੇ ਉੱਚ ਅਧਿਕਾਰੀ ਨੂੰ ਪੰਜਾਬ ਪੁਲਿਸ ਦੇ ਤਿੰਨ ਐਸਐਚਓਆਂ ਨੇ ਇੱਕ ਕਾਰ ਪਾਰਕਿੰਗ ਨੂੰ ਲੈ ਕੇ ਬੁਰੀ ਤਰ੍ਹਾਂ ਕੁੱਟਿਆ। ਉਹਨਾਂ ਪੁਲਿਸ ਅਧਿਕਾਰੀਆਂ ਦਾ ਇੱਕ ਢਾਬੇ ਦੇ ਖੜ੍ਹਤੇ ਉੱਤੇ ਇਹ ਕਹਿਣਾ ਵੀ ਬੰਦਾ ਮਾਰ ਸਕਦੇ ਹਾਂ ਅਸੀਂ, ਅਸੀਂ ਇਨਕਾਊਂਟਰ ਕਰਕੇ ਆਏ ਹਾਂ, ਠੀਕ ਆ, ਵਿੱਚੇ ਤੈਨੂੰ ਲੰਘਾ ਦਾਂਗੇ, ਯਾਨੀ ਪੰਜਾਬੀ ਭਾਸ਼ਾ 'ਚ ਮੈਂ ਦੱਸ ਰਿਹਾ। ਤੇ ਇਹ ਇਸ ਪ੍ਰਕਾਰ ਦੀ ਸ਼ਬਦਾਵਲੀ ਜਦੋਂ ਸਟੇਟ ਦਾ ਮੁਖੀ, ਸਟੇਟ ਦਾ ਪੁਲਿਸ ਮੁਖੀ ਤਾਨਾਸ਼ਾਹੀ ਰਵੱਈਏ ਦੇ ਉੱਤੇ ਉਤਰ ਆਵੇ, ਉਦੋਂ ਹੁੰਦੀ ਆ ਪੁਲਿਸ ਦੀ। ਐਸਐਚਓ ਜਿਹੜੇ ਤਿੰਨ ਨੇ, ਰੋਨੀ ਸਿੰਘ, ਹਰਜਿੰਦਰ ਸਿੰਘ ਢਿੱਲੋਂ ਤੇ ਹੈਰੀ ਬੋਪਾਰਾਏ, ਇਹ ਨਾਂ ਕਾਕਿਆਂ ਵਾਲੇ ਨੇ, ਪਟਿਆਲੇ ਦੀ ਕਾਕਾਸ਼ਾਹੀ ਜਿਹੜੀ ਕਰੀਮ ਆ ਉਹਦੇ ਵਿੱਚੋਂ ਨਿਕਲੇ ਹੋਏ ਨੇ, ਉਹ ਉਹ ਉੱਥੇ ਹੀ ਲੱਗੇ ਹੋਏ ਨੇ ਉਸ ਏਰੀਏ ਦੇ ਵਿੱਚ। ਤੇ ਇਹ ਜਦੋਂ ਹਾਈ ਕੋਰਟ ਦੀਆਂ ਪੌੜੀਆਂ ਚੜ੍ਹੇ ਨਾ, ਫੇਰ ਘਬਰਾਹਟ, ਇਹ ਸਮਝੌਤਾ ਮੈਨੂੰ ਨਹੀਂ ਲੱਗਦਾ ਸਿਰੇ ਚੜ੍ਹੇਗਾ, ਕਿਉਂਕਿ ਜਿਸ ਪ੍ਰਕਾਰ ਦਾ ਕਰਨਲ ਤੇ ਉਹਦੀ ਫੈਮਿਲੀ ਦਾ ਰਵੱਈਆ, ਤੇ ਹੁਣ ਇਹ ਚਾਹੇ ਪੈਸੇ ਵੀ ਦੇ ਦੇਣ। ਜਿਵੇਂ ਲਾਰੈਂਸ ਵਾਲੇ ਕੇਸ ਦੇ ਵਿੱਚ ਪੁਲਿਸ ਦੀ ਕਿਰਕਰੀ ਹੋਈ ਹੈ, ਇਸੇ ਪੱਧਰ ਇਹ ਸਿੱਟ ਦੀ ਵੀ ਕਿਰਕਰੀ ਹੋਣੀ ਹੈ, ਕਿਉਂਕਿ ਸਿੱਟ ਨੇ ਫੇਵਰ ਹੰਡਰਡ ਪਰਸੈਂਟ ਮੈਂ ਸਮਝਦਾ ਵੀ ਆਪਣੇ ਪੁਲਿਸ ਅਧਿਕਾਰੀਆਂ ਦੀ ਕਰਨੀ ਆ। ਤੇ ਜਿਸ ਪ੍ਰਕਾਰ ਦੇ ਐਵੀਡੈਂਸ ਨੇ, ਉਹ ਪਰਿਵਾਰ ਬੋਲ ਰਿਹਾ ਵੀ ਅਸੀਂ ਵੀਡੀਓ ਵੀ ਦੇ ਦਾਂਗੇ, ਫਿਰ ਮਿੰਨਤਾਂ ਕਰਦਿਆਂ ਦੀ ਫਿਰ ਫਿਰ ਜਲੂਸ ਨਿਕਲੂਗਾ। ਯਾਨੀ ਪੁਲਿਸ ਦਾ ਰਵੱਈਆ ਕੋਈ ਲੋਕਾਂ ਲੋਕ ਹਿੱਤਾਂ ਲਈ, ਲੋਕਾਂ ਦੇ ਹਿੱਤਾਂ ਤੇ ਪਹਿਰਾ ਦੇਣ ਵਾਲਾ ਨਹੀਂ ਹੈਗਾ, ਇਹ ਲੋਕਾਂ ਨੂੰ ਕੁੱਟਣ ਵਾਲਾ ਰਵੱਈਆ ਤੇ ਉੱਪਰੋਂ ਧੌਂਸ ਜਮਾਉਣ ਵਾਲਾ ਜਿਹੜਾ ਰਵੱਈਆ।
ਉਹ ਜਿਹੜੀ ਇੱਕ ਪਾਰਟੀ ਜਿਹੜੀ ਧਰਨਿਆਂ ਚੋਂ ਨਿਕਲੀ ਆ, ਉਹੀ ਧਰਨੇ ਨੂੰ ਚੁਕਾਉਣ ਵਾਸਤੇ ਪੁਲਿਸ ਬਲ ਦਾ ਪ੍ਰਯੋਗ ਕਰਦੀ ਆ। ਡੀਆਈਜੀ ਮਨਦੀਪ ਸਿੱਧੂ ਜਾ ਕੇ ਕਹਿੰਦੇ ਆ ਵੀ ਅਸੀਂ ਤਿੰਨ ਹਜ਼ਾਰ, ਤੁਸੀਂ ਤਿੰਨ ਸੌ ਆ, ਜੇ ਮੂਹਰੇ ਬੋਲੋਗੇ ਪੱਗਾਂ ਲੱਥਣਗੀਆਂ, ਜ਼ਿੰਮੇਵਾਰ ਤੁਸੀਂ ਹੋ। ਇਹ ਧਮਕੀ ਦਾ ਕੀ ਮਤਲਬ ਹੈ? ਜਿਹੜਾ ਐਟੀਟਿਊਡ ਉਹਦਾ ਕਿੱਥੋਂ ਆ ਰਿਹਾ ਹੈ?
ਜਦੋਂ ਹਾਕਮ ਤਾਨਾਸ਼ਾਹ ਹੋ ਜਾਵੇ, ਉਹਨਾਂ ਦਾ ਚੱਕ ਦਿਓ ਫੱਟੇ, ਮੈਂ ਤੁਹਾਡੇ ਨਾਲ ਆ। ਫਿਰ ਥੱਲੇ ਜਿਹੜੇ ਅਧਿਕਾਰੀ ਹੁੰਦੇ ਨੇ ਜਾਂ ਅਹਿਲਕਾਰ ਹੁੰਦੇ ਨੇ, ਗੁਰਬਾਣੀ ਦਾ ਫਰਮਾਨ ਆ, ਰਾਜੇ ਸ਼ੀਂਹ ਮੁਕੱਦਮ ਕੁੱਤੇ ਜਾਏ ਜਗਾਣ ਬੈਠ, ਫਿਰ ਸੁੱਤਿਆਂ ਨੂੰ ਜਗਾ ਜਗਾ ਕੁੱਟਿਆ ਨਾ, ਫਿਰ ਉੱਪਰੋਂ ਮਿੱਠੇ ਬਣ ਕੇ। ਇਹਦਾ ਮਤਲਬ ਤੁਸੀਂ ਬੜੇ ਹੀ ਰਿਫਾਈਨਡ ਗੁੰਡੇ ਹੋ। ਹੁਣ ਹੁਣ ਉਹ ਤੋਂ ਬਾਅਦ ਅਗਲੀ ਸਟੇਟਮੈਂਟ ਕੀ ਆਉਂਦੀ ਆ ਵੀ ਅਸੀਂ ਅਜੇ ਨੌਕਰੀ ਦੇ ਵਿੱਚ ਆ। ਇਹਦਾ ਮਤਲਬ ਯਾਰ ਕਿਸੇ ਦਾ ਡਰ ਭੈ ਨਹੀਂ। ਜੇ ਤੁਹਾਨੂੰ ਪ੍ਰਮਾਤਮਾ ਨੇ ਇਸ ਨੌਕਰੀ ਦੇ ਉੱਤੇ ਬਿਠਾ ਦਿੱਤਾ, ਤੁਸੀਂ ਇਸ ਪ੍ਰਕਾਰ ਦੀਆਂ ਸਟੇਟਮੈਂਟ ਦਓਗੇ।
ਤੁਸੀਂ ਜੁੜੇ ਹੋਏ ਹੋ ਅੱਖਰ ਦੇ ਨਾਲ ਤੇ ਮੈਂ ਹਾਂ ਅਰਸ਼ ਬਰਾੜ। ਬੀਤੇ ਦਿਨੀ ਕਿਸਾਨ ਆਗੂ ਮੀਟਿੰਗ ਦੇ ਲਈ ਚੰਡੀਗੜ੍ਹ ਜਾਂਦੇ ਆ ਤਾਂ ਮੁੜਦੇ ਹੋਏ ਪੰਜਾਬ ਪੁਲਿਸ ਦੇ ਦੁਆਰਾ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਉਸ ਤੋਂ ਬਾਅਦ ਉਸੇ ਰਾਤ ਪੁਲਿਸ ਦੇ ਵੱਲੋਂ ਬਾਰਡਰਾਂ ਦੇ ਉੱਤੇ ਜਾਇਆ ਜਾਂਦਾ ਤੇ ਕਿਸਾਨਾਂ ਨੂੰ ਧਮਕੀ ਦੇ ਰੂਪ 'ਚ ਬੇਨਤੀਆਂ ਕਰਕੇ ਉਹਨਾਂ ਨੂੰ ਬਾਰਡਰ ਤੋਂ ਉਠਾਇਆ ਜਾਂਦਾ ਜਾਂ ਕੁੱਟਮਾਰ ਜੋ ਵੀ ਉਹਨਾਂ ਨੂੰ ਕਰਨਾ ਪੈਂਦਾ, ਬਾਰਡਰ ਖਾਲੀ ਕਰਾਉਣ ਦੀ ਹਰ ਕੋਸ਼ਿਸ਼ ਕਰਦੇ ਆ ਤੇ ਬਾਰਡਰ ਖਾਲੀ ਕਰਾ ਵੀ ਲਏ ਜਾਂਦੇ ਆ। ਇਹ ਸਾਰੇ ਮਸਲੇ ਤੇ ਗੱਲਬਾਤ ਕਰਨ ਦੇ ਲਈ ਆਪਣੇ ਨਾਲ ਤਰਲੋ- ਤਰਲੋਚਨ ਸਿੰਘ ਲਾਲੀ ਬਾਈ ਨਾਲ ਨੇ। ਬਾਈ, ਇਹ ਸਾਰੇ ਮਸਲੇ ਨੂੰ ਕਿਵੇਂ ਦੇਖਦੇ ਹੋ? ਕਿਸਾਨਾਂ ਦਾ ਵਕੀਲ ਕਹਿੰਦੇ ਸੀ ਮੁੱਖ ਮੰਤਰੀ ਆਪਦੇ ਆਪ ਨੂੰ, ਹੁਣ ਉਹੀ ਕਿਸਾਨਾਂ ਨੂੰ ਧੱਕੇ ਦੇ ਨਾਲ ਠਾਈ ਜਾਂਦੇ ਆ, ਪੁਲਿਸ ਦਾ ਬਲ ਦਾ ਪ੍ਰਯੋਗ ਕਰਕੇ ਠਾਈ ਜਾਂਦੇ ਆ। ਇਹ ਸਾਰੇ ਮਸਲੇ ਨੂੰ ਕਿਵੇਂ ਵੇਖਦੇ ਹੋ?
ਦੇਖੋ, ਜੋ ਕੁਛ ਸ਼ੰਭੂ ਤੇ ਖਨੌਰੀ ਬਾਰਡਰ ਤੇ ਵਾਪਰਿਆ, ਇਹਦੀ ਸਕ੍ਰਿਪਟ ਜਿਹੜੀ ਹੈਗੀ ਆ, ਉਹਦਾ ਜਿਹੜਾ ਰਾਈਟਰ ਆ, ਮੈਨੂੰ ਹੁਣ ਕੋਈ ਸ਼ੱਕ ਨਹੀਂ ਰਿਹਾ, ਉਹ ਹੈਗਾ ਅਰਵਿੰਦ ਕੇਜਰੀਵਾਲ।
ਹਾਂਜੀ,
ਉਹਨੇ ਲਿਖ ਕੇ ਘੱਲੀ, ਸੈਂਟਰ ਦੀ ਸਰਕਾਰ ਨਾਲ ਇਨਵੋਲਵ ਸੀ ਤੇ ਜਿਹੜੀ ਏਵੀ ਟੀਮ ਵਾਲੀ ਗੱਲ ਚੱਲਦੀ ਸੀ ਉਹ ਨਸ਼ਰ ਹੋ ਗਈ। ਤੇ ਮੁੱਖ ਮੰਤਰੀ ਦਾ ਜਿਸ ਪ੍ਰਕਾਰ ਦਾ ਰਵੱਈਆ ਪਹਿਲਾਂ ਕਿਸਾਨ ਮੀਟਿੰਗਾਂ 'ਚ ਰਿਹਾ, ਜਿਸ ਪ੍ਰਕਾਰ ਦਾ ਉਹ ਰਿਐਕਸ਼ਨ ਦੇ ਰਿਹਾ ਸੀ, ਉਹ ਇਹ ਲੱਗ ਰਿਹਾ ਸੀ ਵੀ ਕਿਸੇ ਦੇ ਚੱਕੇ ਹੋਏ ਤੇ ਬੋਲ ਰਿਹਾ। ਕਿਉਂਕਿ ਉਹ ਇੱਕ ਪਾਸੇ ਦਾ ਕਹਿੰਦਾ ਮੈਂ ਪੰਜਾਬ ਦਾ ਪੁੱਤ ਹਾਂ, ਮੈਨੂੰ ਕਿਸਾਨੀ ਬਾਰੇ ਬਹੁਤ ਕੁਝ ਪਤਾ, ਮੈਂ ਕਿਸਾਨੀ ਦੀ ਨੌਲੇਜ ਰੱਖਦਾ,
ਕਿਸਾਨਾਂ ਦਾ ਵਕੀਲ ਤੱਕ ਕਹਿੰਦੇ ਰਹੇ ਆ।
ਜਿਸ ਹਾਂ ਬਹੁਤ ਕੁਝ ਕਹਿੰਦੇ ਰਹੇ ਆ ਵੀ ਇਹਨਾਂ ਨੂੰ ਐਮਐਸਪੀ, ਆਪਾਂ ਨੂੰ ਸੁਣਦੇ ਹੀ ਰਹੇ ਆ ਗੱਲਾਂ। ਪਰ ਜੋ ਐਕਸ਼ਨ ਉਹਨੇ ਮੁੜਦੇ ਹੋਏ ਕਿਸਾਨਾਂ ਦੇ ਉੱਤੇ ਕੀਤਾ, ਜੇ ਤੁਸੀਂ ਉੱਨੀ ਸੌ ਅੱਸੀ ਤੋਂ ਲੈ ਕੇ ਬਾਨਵੇਂ ਤਰਾਨਵੇਂ ਦੇ ਪੰਜਾਬ ਦੇ ਇਤਿਹਾਸ ਨੂੰ ਜਾਣਦੇ ਆ, ਜਦੋਂ ਪੰਜਾਬ ਦੇ ਹਾਲਾਤ ਬਹੁਤ ਖਰਾਬ ਸੀ, ਕਈ ਵਾਰ ਪ੍ਰਸ਼ਾਸਨ ਤੇ ਖਾੜਕੂ ਧਿਰਾਂ ਦੇ ਵਿੱਚ ਵੀ ਮੀਟਿੰਗਾਂ ਹੁੰਦੀਆਂ ਸੀ, ਪਰ ਇਸ ਪ੍ਰਕਾਰ ਦਾ ਐਕਟ ਕਦੇ ਨਹੀਂ ਸੀ ਹੋਇਆ ਵੀ ਮੀਟਿੰਗ ਦੇ ਵਿੱਚ ਬੁਲਾ ਕੇ ਕਿਸੇ ਨੂੰ ਗ੍ਰਿਫਤਾਰ ਕੀਤਾ ਜਾ ਸਕੇ, ਚਾਹੇ ਉਹ ਔਨ the record ਸੀ ਚਾਹੇ ਆਫ the record, ਉਹ ਮੀਟਿੰਗਾਂ ਹੁੰਦੀਆਂ ਸੀ। ਕਈ ਵਾਰ ਕੋਈ ਬੰਦੇ ਅਗਵਾ ਹੋ ਜਾਂਦੇ ਸੀ, ਪਰ ਇਸ ਪ੍ਰਕਾਰ ਦੇ ਹਾਲਾਤ ਤਾਂ ਉਦੋਂ ਵੀ ਨਹੀਂ ਸੀ, ਜਿੱਥੇ ਸਿੱਧਾ ਹੀ ਉਦੋਂ ਐਨਕਾਊਂਟਰ ਕਰ ਦਿੱਤਾ ਜਾਂਦਾ ਸੀ, ਉੱਥੇ ਵੀ ਜਿਹੜਾ ਹੈਗਾ ਇੱਕ ਜਿਹੜਾ ਸੁਰੱਖਿਅਤ ਲਾਂਘਾ ਦੋਨਾਂ ਧਿਰਾਂ ਲਈ ਰਹਿੰਦਾ ਸੀਗਾ। ਪਰ ਜਦੋਂ ਅਜੇ ਤਾਂ ਅਮਨ ਚੈਨ ਨਾਲ ਬੈਠੇ ਸੀ ਤੇ ਮੁੱਖ ਮੰਤਰੀ ਦਾ ਇਹ ਜਿਹੜਾ ਕਦਮ ਸੀਗਾ, ਇਹ ਇਹਦੇ ਵੱਲੋਂ ਨਹੀਂ ਸੀ, ਇਹ ਕਿਤੇ ਇਹਦਾ ਜਿਹੜਾ ਸੈਂਟਰ ਪੁਆਇੰਟ ਸੀ ਜਾਂ ਪਿਵਟ ਸੀ ਉਹ ਬਹੁਤ ਪਿੱਛੇ ਸੀ ਤੇ ਉੱਥੋਂ ਇਹ ਆਪਰੇਟ ਬਟਨ ਦੇ ਦੁਆਰਾ ਕੀਤਾ ਗਿਆ। ਤੇ ਨਾਲ ਇਹ ਆ ਵੀ ਬਦਨਾਮੀ ਜਿਹੜੀ ਹੈਗੀ ਆ ਉਹ ਪੰਜਾਬ ਦੇ ਇਹਨਾਂ ਚੁਣੇ ਹੋਏ ਵਿਧਾਇਕਾਂ ਤੇ ਪੰਜਾਬ ਦੇ ਮੁੱਖ ਮੰਤਰੀ ਦੇ ਝੋਲੀ ਵਿੱਚ ਹੁਣ ਆ ਡਿੱਗੀ ਆ। ਤੇ ਇਸ ਪ੍ਰਕਾਰ ਦਾ ਰਵੱਈਆ ਜਿਹੜਾ, ਤੇ ਉਸ ਤੋਂ ਬਾਅਦ ਅਗਲੀ ਗੱਲ ਜਿਹੜੀ ਮੈਂ ਤੁਹਾਨੂੰ ਕਰਾਂ, ਪੰਜਾਬ ਦੇ ਪੁਲਿਸ ਅਧਿਕਾਰੀਆਂ ਨੇ ਜਿਸ ਪ੍ਰਕਾਰ ਪ੍ਰੈਸ ਕਾਨਫਰੰਸ ਕਰ ਕਰਕੇ ਸੋਸ਼ਲ ਮੀਡੀਆ ਦੇ ਥਰੂ ਆਪਣੇ ਵਿਚਾਰ ਪ੍ਰਗਟ ਕੀਤੇ ਨੇ, ਮੈਨੂੰ ਇਹ ਲੱਗਦਾ ਵੀ ਇਹ ਇੱਕ ਡਿਸਪਲਿਨਡ ਫੋਰਸ ਨਹੀਂ ਰਹੀ। ਇਹ ਇੱਕ ਮੈਨੂੰ ਇਹ ਲੱਗਦਾ ਵੀ ਸਰਕਾਰ ਦੁਆਰਾ ਆਪਰੇਟਡ ਕੀਤਾ ਹੋਇਆ ਗੁੰਡਿਆਂ ਦਾ ਗਰੋਹ ਬਣਦਾ ਜਾ ਰਿਹਾ ਤੇ ਉਹਦੇ ਉਹਦੇ ਨਤੀਜੇ ਜਿਹੜੇ ਤੁਸੀਂ ਰੋਜ਼ ਦੇਖਦੇ ਹੋ, ਕਦੇ ਕੁਛ ਹੋ ਗਿਆ, ਕਿਸੇ ਦੀ ਚੈਨੀ ਖੋਹ ਲਈ, ਕੋਈ ਉਹ ਕਰਨਲ ਕੁੱਟਤਾ, ਠੀਕ ਆ। ਆਰਮੀ ਵੀ ਸੁਰੱਖਿਅਤ ਨਹੀਂ ਰਹੀ ਜਿਹੜੀ ਦੇਸ਼ ਦੀ ਇੱਜ਼ਤ ਨੂੰ ਸਾਂਭੀ ਬੈਠੀ ਆ। ਉਹਦੇ ਉੱਚ ਅਧਿਕਾਰੀ ਨੂੰ ਪੰਜਾਬ ਪੁਲਿਸ ਦੇ ਤਿੰਨ ਐਸਐਚਓਆਂ ਨੇ ਇੱਕ ਕਾਰ ਪਾਰਕਿੰਗ ਨੂੰ ਲੈ ਕੇ ਬੁਰੀ ਤਰ੍ਹਾਂ ਕੁੱਟਿਆ।
ਕੁੱਟਣ ਤੋਂ ਬਾਅਦ ਜਦੋਂ ਕੰਪਲੇਂਟੈਂਟ ਗਏ ਆ, ਹੁਣ ਜਦੋਂ ਰੌਲਾ ਪਿਆ ਤੇ ਸਾਰਾ ਮੀਡੀਆ ਜਿਹੜੀ ਹੈਗੀ ਆ ਪੰਜਾਬ ਦੀ ਸਰਕਾਰ ਨੇ ਮੈਨੇਜ ਕੀਤਾ, ਤੇ ਉਹਨਾਂ ਪੁਲਿਸ ਅਧਿਕਾਰੀਆਂ ਦਾ ਇੱਕ ਢਾਬੇ ਦੇ ਖੜ੍ਹਤੇ ਉੱਤੇ ਇਹ ਕਹਿਣਾ ਵੀ ਬੰਦਾ ਮਾਰ ਸਕਦੇ ਹਾਂ ਅਸੀਂ, ਅਸੀਂ ਇਨਕਾਊਂਟਰ ਕਰਕੇ ਆਏ ਹਾਂ, ਠੀਕ ਆ, ਵਿੱਚੇ ਤੈਨੂੰ ਲੰਘਾ ਦਾਂਗੇ, ਯਾਨੀ ਪੰਜਾਬੀ ਭਾਸ਼ਾ 'ਚ ਮੈਂ ਦੱਸ ਰਿਹਾ। ਤੇ ਇਹ ਇਸ ਪ੍ਰਕਾਰ ਦੀ ਸ਼ਬਦਾਵਲੀ ਜਦੋਂ ਸਟੇਟ ਦਾ ਮੁਖੀ, ਸਟੇਟ ਦਾ ਪੁਲਿਸ ਮੁਖੀ ਤਾਨਾਸ਼ਾਹੀ ਰਵੱਈਏ ਦੇ ਉੱਤੇ ਉਤਰ ਆਵੇ, ਉਦੋਂ ਹੁੰਦੀ ਆ ਪੁਲਿਸ ਦੀ। ਤੇ ਪੁਲਿਸ ਦੀਆਂ ਵਾਗਾਂ ਖੁੱਲੀਆਂ ਛੱਡੀਆਂ ਹੋਈਆਂ ਨੇ। ਤੇ ਤੁਸੀਂ ਵੇਖੋ ਬਾਈ ਨੇਮ ਐਫ ਆਈ ਆਰ ਦਰਜ ਨਹੀਂ ਕੀਤੀ, ਤੇ ਢਾਬਾ ਮਾਲਕ ਜਿਹਦਾ ਵਿੱਚ ਲੱਲਾ ਤੇ ਖੱਖਾ ਨਹੀਂ, ਜਿਹਨੂੰ ਸ਼ੁੱਧ ਪੰਜਾਬੀ 'ਚ ਮੈਂ ਕਹਾਂ, ਉਹ ਉਹ ਨਾ ਪੀੜਤ ਆ ਨਾ ਉਹ ਹਮਲਾਵਰ ਧਿਰ ਵੱਲੋਂ ਆ, ਉਹਦੇ ਬਿਆਨਾਂ ਦੇ ਉੱਤੇ ਤੁਸੀਂ ਪਰਚਾ ਕਿਵੇਂ ਦਰਜ ਕਰ ਸਕਦੇ ਹੋ?
ਕਰਨਲ ਦੇ ਮਸਲੇ ਤੇ ਚਲੋ ਆਪਾਂ ਬਾਅਦ ਚ ਆਉਂਦੇ ਹਾਂ, ਪਹਿਲਾਂ ਆਪਾਂ ਕਿਸਾਨਾਂ ਤੇ ਵੀ ਰਹੀਏ।
ਜੀ?
ਮੁੱਖ ਮੰਤਰੀ ਦੇ ਸ਼ਬਦਾਂ ਦੀ ਮਤਲਬ ਬਹੁਤ ਅਹਿਮੀਅਤ ਹੁੰਦੀ ਆ ਵੀ ਮੁੱਖ ਮੰਤਰੀ ਨੇ ਗੱਲ ਕਹੀ ਆ, ਮਤਲਬ ਕੋਈ ਤਾਂ ਮਤਲਬ ਮਤਲਬ ਹੋਣਾ ਨਾ। ਪਰ ਹੁਣ ਆਹ ਐਕਸ਼ਨ ਤੋਂ ਬਾਅਦ ਕਿਸਾਨ ਮੀਟਿੰਗ ਦੇ ਲਈ ਜਾਂਦੇ ਆ, ਮੁੜਦੇ ਹੋਏ ਗ੍ਰਿਫਤਾਰ ਕਰ ਲਏ ਜਾਂਦੇ ਆ, ਜਿਵੇਂ ਮੋਹਾਲੀ 'ਚ ਵੜਦੇ ਆ। ਇਹ ਤੋਂ ਬਾਅਦ ਮੁੱਖ ਮੰਤਰੀ ਦੇ ਸ਼ਬਦਾਂ ਦੀ ਕੋਈ ਮਤਲਬ ਵੈਲਿਊ ਰਹੂਗੀ ਹੁਣ?
ਕਿਹੜਾ ਕਿਹੜਾ ਮੁੱਖ ਮੰਤਰੀ ਯਾਰ, ਕਿਹੜੇ ਸ਼ਬਦ, ਜਿਹੜੇ ਬੰਦੇ ਦਾ ਕੋਈ ਆਪਣਾ ਪ੍ਰੋਪਰ ਆਭਾ ਮੰਡਲ ਨਾ ਹੋਵੇ ਜਾਂ ਪ੍ਰੋਪਰ ਕੋਈ ਆਪਣੀ ਫਿਜ਼ੀਕ ਨਾ ਹੋਵੇ, ਤੇ ਜਿਹੜਾ ਬੰਦਾ ਸ਼ਾਮ ਨੂੰ ਸ਼ਰਾਬ ਨਾਲ ਡੱਫ ਲੈਂਦਾ, ਹੁਣ ਤਾਂ ਕੋਈ ਲੁਕੋ ਨਹੀਂ ਰਹਿ ਗਈ ਗੱਲ। ਮੈਂ ਹੋ ਸਕਦਾ ਉਹਦੀ ਨਿੱਜੀ ਜ਼ਿੰਦਗੀ ਦਾ ਇਹ ਇੱਕ ਹਿੱਸਾ ਹੋਵੇ, ਤੇ ਉਹ ਬੰਦੇ ਤੋਂ ਤੁਸੀਂ ਆਸ ਕਰਦੇ ਆ ਵੀ ਉਹ ਆਪਣੀ ਜ਼ਬਾਨ ਤੇ ਖੜੇਗਾ? ਵੈਸੇ ਤਾਂ ਪੋਲੀਟੀਕਲ ਬੰਦਿਆਂ ਦੇ ਵਿੱਚ ਬਹੁਤ ਘੱਟ ਮਾਦਾ ਹੁੰਦਾ, ਵੀਹ ਪਰਸੈਂਟ ਇਹ ਗੱਲ ਨੂੰ ਆਪਣੀ ਨੂੰ ਪਕਾਉਂਦੇ ਹੁੰਦੇ ਨੇ, ਇਹਦੇ ਕੋਲ ਤਾਂ ਇੱਕ ਪਰਸੈਂਟ ਗੱਲ ਪਕਾਉਣੇ ਵਾਲਾ ਵੀ ਮਾਦਾ ਨਹੀਂ, ਇਹ ਤਾਂ ਪੈਰ ਪੈਰ ਤੇ ਮੁੱਕਰਨੇ ਵਾਲਾ, ਇਹ ਤਾਂ ਜਿਹੜਾ ਬਰਗਾੜੀ ਸ਼ਹੀਦਾਂ ਦੇ ਭੋਗ ਦੇ ਉੱਤੇ ਸ਼ਰਾਬ ਪੀ ਕੇ ਜਾ ਸਕਦਾ, ਇਸ ਮੁੱਖ ਮੰਤਰੀ ਤੁਸੀਂ ਕੀ ਆਸ ਕਰ ਸਕਦੇ ਹੋ? ਜਿਹੜਾ ਸ਼ਰਾਬ ਛੱਡਣ ਦੇ ਨਾਂ ਦੇ ਉੱਤੇ ਸਹੁੰ ਚੱਕ ਸਕਦਾ, ਉਸ ਦੇ ਮੁੱਖ ਉਸ ਮੁੱਖ ਮੰਤਰੀ ਤੁਸੀਂ ਆਸ ਕਰਦੇ ਹੋ? ਇਹ ਤਾਂ ਪੰਜਾਬ ਨੇ ਬਹੁਤ ਵੱਡੀ ਗਲਤੀ ਕਰ ਲਈ ਤੇ ਉਹਦਾ ਖਮਿਆਜਾ ਜਿਹੜਾ ਭੁਗਤਿਆ ਜਾ ਰਿਹਾ। ਤੇ ਕਿਸਾਨਾਂ ਨੂੰ ਵੀ ਸਾਡੇ, ਮੈਂ ਤਾਂ ਇੱਕ ਕਿਸਾਨ ਆਗੂਆਂ ਦੀ ਵੀ ਗਲਤੀ ਮੰਨਦਾ, ਜਦੋਂ ਪਿਛਲੀ ਵਾਰ ਕਿਸਾਨ ਆਗੂ ਚੋਣ ਲੜ ਰਹੇ ਸੀ ਇਹਨਾਂ 'ਚੋਂ ਅੱਧੇ ਵਿਰੋਧ ਕਰਦੇ ਸੀ, ਹੁਣ ਲੱਗ ਗਿਆ ਪਤਾ ਵੀ ਬਗਾਨੇ ਪੁੱਤ ਛਿੱਤਰ ਜਿਹੜਾ ਸ਼ਰੀਕ ਹੁੰਦਾ ਨਾ ਉਹ ਸ਼ਰੀਕ ਹੀ ਹੁੰਦਾ, ਤੇ ਜਿਹੜਾ ਆਪਣਾ ਹੁੰਦਾ ਕਹਿੰਦੇ ਹੁੰਦੇ ਮਾਰੂ ਤਾਂ ਛਾਵੇਂ ਸਿੱਟੂ, ਕਦੇ ਕਿ ਰਾਜੇਵਾਲ ਦੀ ਵਿਰੋਧਤਾ, ਕਦੇ ਉਗਰਾਹਾਂ ਦੀ ਵਿਰੋਧਤਾ ਜੀ। ਇਸ ਕਰਕੇ ਕਿਸਾਨ ਯੂਨੀਅਨ ਨੂੰ ਹੁਣ ਸੋਚਣਾ ਪਏਗਾ ਵੀ ਯਾਰ ਇੱਕ ਹੋ ਕੇ ਤੁਰੋ। ਸੌ ਦੇ ਕਰੀਬ ਕਿਸਾਨ ਯੂਨੀਅਨਾਂ ਪੰਜਾਬ ਦੇ ਵਿੱਚ ਨੇ, ਵੱਡੀ ਪਾਵਰ ਨੇ। ਇਹ ਮੁੱਖ ਮੰਤਰੀ ਅੱਜ ਆਪਣੇ ਭੁਲੇਖਾ ਕੱਢ ਦੇਵੇ ਵੀ ਮੈਂ ਉਹਨਾਂ ਨੂੰ ਡਿਸਟਰੋਏ ਕਰਤਾ, ਉਹਨਾਂ ਦੇ ਟੈਂਟ ਪੱਟ ਦਿੱਤੇ, ਉਹ ਅੱਜ ਵੀ ਵੱਡੀ ਪਾਵਰ ਨੇ, ਉਹ ਤਿਆਰੀ 'ਚ ਬੈਠੇ ਨੇ ਸਤਾਈ ਦੀ। ਤੇ ਖਾਸ ਕਰਕੇ ਜਿਹੜਾ ਕੋਰ ਮਾਲਵਾ, ਬਠਿੰਡਾ, ਮਾਨਸਾ, ਸੰਗਰੂਰ, ਉੱਥੋਂ ਹੁਣ ਜਿਹੜੀ ਆਮ ਆਦਮੀ ਪਾਰਟੀ ਦੀ ਅੱਜ ਪੋਜੀਸ਼ਨ ਬਣ ਗਈ ਆ, ਐਮ ਐਲ ਏ ਨੂੰ ਪਤਾ ਲੱਗ ਗਿਆ ਇਹਨਾਂ ਦੇ ਥੱਲੇ ਵੀ ਸਾਡੀਆਂ ਜ਼ਮਾਨਤਾਂ ਜ਼ਬਤ ਹੋਣਾ ਤਾਂ ਹੁੰਦਾ ਵੀ ਪੰਜ ਸੱਤ ਹਜ਼ਾਰ ਵੋਟ ਤੇ ਜ਼ਬਤ ਹੋਵੇ, ਇਹ ਤਾਂ ਸੈਂਕੜਿਆਂ 'ਚ ਰਹਿਣਗੇ। ਹਾਲਾਤ ਇਹਨਾਂ ਦੇ ਇਹ ਬਣਦੇ ਜਾ ਰਹੇ ਨੇ ਤੇ ਇਸ ਚੀਜ਼ ਨੇ ਸਾਰਾ ਕੁਝ ਨੰਗਾ ਕਰ ਦਿੱਤਾ, ਸਾਰੇ ਗੱਠਜੋੜ ਨੰਗੇ ਕਰ ਦਿੱਤੇ। ਤੇ ਅਰਵਿੰਦ ਕੇਜਰੀਵਾਲ ਜਿਹੜੇ ਬਹੁਤ ਵੱਡੇ ਇਨਕਲਾਬੀ ਸਮਝਦੇ, ਜਿਹੜੇ ਕਹਿੰਦੇ ਸੀ ਮੈਂ ਕਿਸਾਨਾਂ 'ਚ ਦਿੱਲੀ ਨੂੰ ਦਿੱਲੀ 'ਚ ਐਮ ਐਸ ਪੀ ਦਿੰਦਾ ਰਿਹਾ, ਉਹਦਾ ਚਿਹਰਾ ਨੰਗਾ ਹੋ ਗਿਆ ਵੀ ਆਪਣੀ ਰਾਜ ਸਭਾ ਮੈਂਬਰੀ ਦੇ ਲਈ ਇੱਕ ਬੰਦਾ ਕਿਸ ਹੱਦ ਤੱਕ ਗਿਰ ਸਕਦਾ, ਕਿਸ ਪੱਧਰ ਦੀ ਰਾਜਨੀਤੀ ਕਰ ਸਕਦਾ, ਉਹਦਾ ਮਿਸਾਲ ਜਿਹੜੀ ਫਿਰ ਉਹ ਠੀਕਰਾ ਵੀ ਜਿਹੜਾ ਵਪਾਰੀਆਂ ਦੇ ਸਿਰ ਤੇ ਭੰਨਿਆ ਗਿਆ ਵੀ ਲੁਧਿਆਣੇ ਦੇ ਵਪਾਰੀਆਂ ਦੀ ਡਿਮਾਂਡ ਸੀ ਜੀ, ਪੰਜਾਬ ਦਾ ਵਪਾਰ ਜਿਹੜਾ, ਪੰਜਾਬ ਦਾ ਵਪਾਰ ਤਾਂ ਖੇਤੀ ਬੇਸਡ ਸਾਰਾ ਸੈਕਟਰ ਹੈਗਾ, ਚਾਹੇ ਉਹ ਕਪਾਹ ਹੁੰਦੀ ਆ, ਚਾਹੇ ਕਣਕ ਹੁੰਦੀ ਆ, ਚਾਹੇ ਮੱਕੀ ਹੁੰਦੀ ਆ, ਉਹਦੇ ਨਾਲ ਬਹੁਤ ਬਿਜ਼ਨਸ ਚੱਲਦੇ ਨੇ, ਚਾਹੇ ਆਲੂ ਹੁੰਦਾ, ਦੇਸ਼ ਦਾ ਅੰਨ ਵੀ ਮੇਜਰ ਜਿਹੜਾ ਕੰਮ ਹੈਗਾ ਉਹ ਖੇਤੀ ਆ ਪੰਜਾਬ ਦੇ ਵਿੱਚ। ਠੀਕ ਆ, ਬਹੁਤੇ ਬੰਦੇ ਜਿਹੜੇ ਇਸ ਸੈਕਟਰ ਦੇ ਵਿੱਚੋਂ ਨਿਕਲੇ ਨੇ, ਕਿਉਂਕਿ ਬਾਹਰ ਵਾਲਾ ਜਿਹੜਾ ਆਵਾਗਮਨ ਆ ਉਹਨੇ ਖੇਤੀ ਦੇ ਵਿੱਚ ਜਿਹੜੀ ਡਿਪੈਂਡੈਂਸੀ ਘਟਾਈ ਆ। ਪਰ ਪੰਜਾਬ ਦਾ ਕਿਸਾਨ ਅਜੇ ਵੀ ਕਿਤੇ ਨਾ ਕਿਤੇ ਖਿੱਤੇ ਵਿੱਚ, ਚਾਹੇ ਉਹ ਚੰਡੀਗੜ੍ਹ ਰਹਿੰਦਾ, ਮੋਹਾਲੀ ਰਹਿੰਦਾ, ਉਹ ਆਪਣੇ ਪਿੰਡ ਨਾਲ, ਆਪਣੀ ਜ਼ਮੀਨ ਨਾਲ ਜੁੜਿਆ ਹੋਇਆ ਤੇ ਇਹ ਲੜਾਈ ਜਾਰੀ ਰਹੇਗੀ। ਕਈ ਵਾਰ ਇਸ ਪ੍ਰਕਾਰ ਦੇ ਚੈਪਟਰ ਜਦੋਂ ਅਸੀਂ ਇਤਿਹਾਸ ਨੂੰ ਫੋਲਦੇ ਹਾਂ ਤੇ ਪੰਜਾਬ ਦੇ ਲੋਕ ਬੜਾ ਕੁਝ ਸਹਿਣ ਕਰਨ ਜਾਣਦੇ ਨੇ। ਕਹਿੰਦੇ ਕਹਿੰਦੇ ਹੁੰਦੇ ਸੀ ਨਾ ਵੀ ਖਾਧਾ ਪੀਤਾ ਲਾਹੇ ਦਾ, ਰਹਿੰਦਾ ਅਹਿਮਦ ਸ਼ਾਹੇ ਦਾ, ਅਬਦਾਲੀ ਵੀ ਕਹਿੰਦਾ ਸੀ। ਤੇ ਇਸ ਕਰਕੇ ਭਗਵੰਤ ਮਾਨ ਸਾਹਿਬ ਬਹੁਤ ਵੱਡੀ ਗਲਤਫਹਿਮੀ 'ਚ ਵਿਚਰ ਰਹੇ ਨੇ ਤੇ ਉਹਦਾ ਸੁਪਰੀਮੋ ਜਿਹੜਾ ਹੈਗਾ ਅਰਵਿੰਦ ਕੇਜਰੀਵਾਲ, ਉਹ ਪੰਜਾਬ ਨੂੰ ਬਸਤੀ ਵਾਂਗੂ ਲੁੱਟ ਰਿਹਾ। ਤੇ ਪੰਜਾਬ ਨੇ ਇੱਕ ਲੰਬਾ ਸਮਾਂ ਜਿਹੜਾ ਹੈਗਾ ਲਾਂਘੇ ਦਿੱਤੇ ਨੇ ਲੋਕਾਂ ਨੂੰ, ਪਰ ਜਦੋਂ ਫਿਰ ਰੋਕਣ ਤੇ ਆ ਗਿਆ ਨਾ, ਫਿਰ ਨਾਦਰ ਸ਼ਾਹ ਨੂੰ ਇਹ ਕਹਿਣਾ ਪਿਆ ਵੀ ਇਹ ਲੋਕ ਜਿਹੜੇ ਹੁਣ ਰੋਕੇ ਨਹੀਂ ਜਾ ਸਕਦੇ, ਇਸ ਧਰਤੀ ਦੇ ਉੱਤੇ ਕਾਬਜ਼ ਹੋਣਗੇ। ਉਹ ਲਾਹੌਰ ਦੇ ਵਿੱਚ ਬੈਠ ਕੇ ਸਟੇਟਮੈਂਟ ਦੇ ਕੇ ਗਿਆ ਸੀ। ਇਸ ਕਰਕੇ ਇਹ ਲੋਕ ਮਸਤ ਮੌਲਾ ਨੇ, ਜਿੰਨਾ ਚਿਰ ਇਗਨੋਰ ਮਾਰੀ ਜਾਣ। ਪਰ ਹੁਣ ਜਿਹੜੀ ਹੈਗੀ ਹੈ ਚੁੰਡੀ ਵੱਢੀ ਆ ਬਹੁਤ ਬੁਰੀ ਤਰ੍ਹਾਂ, ਔਰ ਉਹਦੇ ਨਾਲ ਖੂਨ ਵੀ ਸਿੰਮਿਆ। ਤੇ ਪੰਜਾਬ ਦੇ ਲੋਕ, ਪੰਜਾਬ ਦੀ ਪੜ੍ਹਿਆ ਲਿਖਿਆ ਵਰਗ, ਚਾਹੇ ਉਹ ਕਹੀ ਜਾਣ ਵੀ ਰਸਤਾ ਖੁੱਲ੍ਹ ਗਿਆ, ਅਸੀਂ ਆਸਾਨ ਹੋ ਗਏ, ਪਰ ਅੰਦਰੋਂ ਉਹਨਾਂ ਨੂੰ ਲੱਗਿਆ ਵੀ ਯਾਰ ਧੱਕਾ ਕੀਤਾ ਇਹਨੇ। ਤੇ ਯਾਨੀ ਚਿਹਰਾ ਮੋਹਰਾ ਤਾਂ ਪਹਿਲਾਂ ਹੀ ਨੰਗਾ ਸੀ, ਸਾਨੂੰ ਤਾਂ ਬਹੁਤ ਚਿਰ ਪਹਿਲਾਂ ਪਤਾ ਸੀ ਵੀ ਇਹੀ ਕੁਛ ਕਰੇਗਾ, ਤੇ ਹੁਣ ਇਹਨੇ ਸਾਰਾ ਕੁਛ ਇਹ ਕਲੀਅਰ ਕਰ ਦਿੱਤਾ।
ਕਿਸਾਨ ਕੋਲੇ ਪੈਸਾ ਆਊਗਾ ਫੇਰ ਹੀ ਪੈਸਾ ਮਾਰਕੀਟ 'ਚ ਜਾਊਗਾ। ਕਿਸਾਨ ਨੇ ਪੈਸਾ ਕਿਹੜਾ ਕੋਲੇ ਰੱਖ ਲੈਣਾ ਹੁੰਦਾ, ਕਿਹਦੇ ਕੋਲੇ ਰੁਕਦਾ?
ਜੀ ਜੀ
ਪਰ ਮੁੱਖ ਮੰਤਰੀ ਸਾਹਿਬ ਦੀਆਂ ਤਾਂ ਧਾਰਨਾ ਹੀ ਹੁੰਦੀਆਂ ਸੀ ਵੀ ਐਮਾਜ਼ਨ ਦਾ ਪਾਰਸਲ ਜੇ ਤੁਸੀਂ ਦਿੱਲੀ 'ਚ ਮੰਗਵਾਉਂਦੇ ਹੋ ਸਸਤਾ, ਪੰਜਾਬ 'ਚ ਮੰਗਵਾਉਂਦੇ ਹੋ ਮਹਿੰਗਾ ਪੈਂਦਾ, ਨਾਲੇ ਟਾਈਮ ਵੱਧ ਲੱਗਦਾ। ਪਰ ਹੁਣ ਉਹ ਜਿਹੜੀ ਇੱਕ ਪਾਰਟੀ ਜਿਹੜੀ ਧਰਨਿਆਂ 'ਚੋਂ ਨਿਕਲੀ ਆ, ਉਹੀ ਧਰਨੇ ਨੂੰ ਚੁਕਾਉਣ ਵਾਸਤੇ ਪੁਲਿਸ ਬਲ ਦਾ ਪ੍ਰਯੋਗ ਕਰਦੀ ਆ। ਡੀਆਈਜੀ ਮਨਦੀਪ ਸਿੱਧੂ ਜਾ ਕੇ ਕਹਿੰਦੇ ਆ, ਨਿਮਰਤਾ ਸਹਿਤ ਧਮਕੀ ਦਿੱਤੀ ਸੀ ਉਹਨਾਂ ਨੇ, ਦੇਖੀ ਵੀ ਅਸੀਂ ਤਿੰਨ ਹਜ਼ਾਰ, ਤੁਸੀਂ ਤਿੰਨ ਸੌ ਆ, ਜੇ ਮੂਹਰੇ ਬੋਲੋਗੇ ਪੱਗਾਂ ਲੱਥਣਗੀਆਂ, ਜ਼ਿੰਮੇਵਾਰ ਤੁਸੀਂ ਹੋ। ਇਹ ਧਮਕੀ ਦਾ ਕੀ ਮਤਲਬ ਹੈ? ਜਿਹੜਾ ਐਟੀਟਿਊਡ ਉਹਦਾ ਕਿੱਥੋਂ ਆ ਰਿਹਾ ਹੈ?
ਮੈਂ ਤੁਹਾਨੂੰ ਇੱਕ ਸਧਾਰਨ ਤਰੀਕੇ ਨਾਲ ਸਮਝਾਉਣਾ। ਜਦੋਂ ਹਾਕਮ ਤਾਨਾਸ਼ਾਹ ਹੋ ਜਾਵੇ, ਉਹਨਾਂ ਦਾ ਚੱਕ ਦਿਓ ਫੱਟੇ, ਮੈਂ ਤੁਹਾਡੇ ਨਾਲ ਆ। ਫਿਰ ਥੱਲੇ ਜਿਹੜੇ ਅਧਿਕਾਰੀ ਹੁੰਦੇ ਨੇ ਜਾਂ ਅਹਿਲਕਾਰ ਹੁੰਦੇ ਨੇ, ਗੁਰਬਾਣੀ ਦਾ ਫਰਮਾਨ ਆ, ਰਾਜੇ ਸ਼ੀਂਹ ਮੁਕੱਦਮ ਕੁੱਤੇ ਜਾਏ ਜਗਾਣ ਬੈਠ। ਫਿਰ ਸੁੱਤਿਆਂ ਨੂੰ ਜਗਾ ਜਗਾ ਆ ਕੁੱਟਿਆ ਨਾ, ਕੋਈ ਫਰਕ ਹੈਗਾ? ਆਪਾਂ ਕਹਿੰਦੇ ਆ ਗੁਰਬਾਣੀ ਦਾ ਅੱਖਰ ਅੱਖਰ ਸੱਚ ਆ, ਗੁਰੂ ਸਾਹਿਬ ਨੇ ਲਿਖਿਆ ਰਾਜੇ ਸ਼ੀਂਹ ਮੁਕੱਦਮ ਕੁੱਤੇ ਜਾਏ ਜਗਾਣ ਬੈਠੇ ਸੁੱਤੇ, ਤੇ ਸੁੱਤਿਆਂ ਨੂੰ ਠਾਲ ਕੇ ਕੁੱਟਦੇ ਨੇ, ਆ ਕੁੱਟਿਆ ਗਿਆ। ਤੇ ਜਿਵੇਂ ਕੁੱਤੇ ਪਾੜਦੇ ਨੇ ਹੱਡਾ ਰੋੜੀ ਚ ਮਾਸ, ਇਸ ਪ੍ਰਕਾਰ ਜਿਹੜਾ ਉੱਥੇ ਤਸ਼ੱਦਦ ਕੀਤਾ ਗਿਆ। ਫਿਰ ਉੱਪਰੋਂ ਮਿੱਠੇ ਬਣ ਕੇ, ਇਹਦਾ ਮਤਲਬ ਤੁਸੀਂ ਬੜੇ ਹੀ ਰਿਫਾਈਨਡ ਗੁੰਡੇ ਹੋ ਹੁਣ, ਪਿਆਰ ਨਾਲ ਵੀ ਜੇ ਫਿਰ ਐਂ ਕਰੋਗੇ ਫਿਰ ਕੋਈ ਨਹੀਂ ਕਰਦੇ ਆ ਇਲਾਜ ਤੁਹਾਡਾ, ਫਿਰ ਬੰਦੇ ਦਾ ਪੁੱਤ ਬਣਾ ਦਿੰਦੇ ਆ। ਹੁਣ ਉਹ ਤੋਂ ਬਾਅਦ ਅਗਲੀ ਸਟੇਟਮੈਂਟ ਕੀ ਆਉਂਦੀ ਆ ਵੀ ਅਸੀਂ ਅਜੇ ਨੌਕਰੀ ਦੇ ਵਿੱਚ ਆ। ਇਹਦਾ ਮਤਲਬ ਯਾਰ ਕਿਸੇ ਦਾ ਡਰ ਭੈ ਨਹੀਂ। ਜੇ ਤੁਹਾਨੂੰ ਪ੍ਰਮਾਤਮਾ ਨੇ ਇਸ ਨੌਕਰੀ ਦੇ ਉੱਤੇ ਬਿਠਾ ਦਿੱਤਾ, ਤੁਸੀਂ ਇਸ ਪ੍ਰਕਾਰ ਦੀਆਂ ਸਟੇਟਮੈਂਟ ਦਓਗੇ। ਫਿਰ ਤੁਹਾਡੇ ਤੇ ਜਦੋਂ ਆਪਾਂ ਪਿਛਲਾ ਕਾਲ ਸੁਣਦੇ ਹੋ ਵੀ ਅਹਿਮਦ ਸ਼ਾਹ ਅਬਦਾਲੀ ਚ ਨਾਦਰ ਸ਼ਾਹ ਤੇ ਤੈਮੂਰ ਲੰਗ, ਤੇ ਤੁਹਾਡੇ 'ਚ ਕੀ ਫਰਕ ਰਹਿ ਗਿਆ? ਤੁਸੀਂ ਉਸੇ ਰਾਹ ਦੇ ਉੱਤੇ ਹੋ। ਤੁਸੀਂ ਕਿਸਾਨਾਂ ਦੇ ਘਰਾਂ ਦੇ ਵਿੱਚ ਜੰਮ ਕੇ ਉਹਨਾਂ ਨੂੰ ਧਮਕੀਆਂ ਦਿੰਦੇ ਹੋ, ਕਿਹਦੇ ਬਣਾ ਦੇ ਉੱਤੇ? ਸਰਕਾਰਾਂ ਸਦਾ ਨਹੀਂ ਰਹਿੰਦੀਆਂ। ਤੇ ਇਸ ਕਰਕੇ ਜਿਵੇਂ ਸੁਖਬੀਰ ਸਿੰਘ ਬਾਦਲ ਕਹਿੰਦਾ ਸੀ ਵੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਆ, ਤੇ ਅੱਜ ਹਾਲਾਤ ਕੀ ਬਣੇ ਨੇ। ਸੋ ਭਗਵੰਤ ਸਿੰਘ ਮਾਨ ਪੜ੍ਹਿਆ ਵਿਚਾਰ ਲਾ, ਤੇ ਜਿਹੜੀ ਪੁਲਿਸ ਹੁੰਦੀ ਹੈ ਕਿਸੇ ਦੀ ਨਹੀਂ ਹੁੰਦੀ, ਇਹ ਇਹਨਾਂ ਦਾ ਕੋਈ ਕ੍ਰਾਈਟੀਰੀਆ ਨਹੀਂ ਹੁੰਦਾ। ਕਿਉਂਕਿ ਹੁਣ ਤੁਸੀਂ ਦੇਖਿਆ ਨਾ ਕਰਨਲ ਵਾਲੇ ਕੇਸ 'ਚ ਮਾਫੀ ਮਾਫੀ ਮੰਗਦੇ। ਇਸ ਕਰਕੇ ਪੁਲਿਸ ਦਾ ਕਾਹਦਾ ਰਵੱਈਆ? ਇਹ ਤਾਂ ਸਲੂਟ ਆ ਜੀ, ਜਿਹੜੀ ਸਰਕਾਰ ਆ ਗਈ ਉਹਨੂੰ ਸਲੂਟ ਇਹਨਾਂ ਨੇ ਮਾਰਨਾ ਹੁੰਦਾ ਤੇ ਆਪਣੇ ਅਹੁਦੇ ਨੂੰ ਬਰਕਰਾਰ ਰੱਖਣਾ ਹੁੰਦਾ। ਜਿਹਨੇ ਐਸਐਸਪੀ ਲੱਗਣਾ, ਅਗਲਾ ਕਹਿੰਦਾ ਜੀ ਜੇ ਚਾਰ ਛਿੱਤਰ ਮਾਰ ਕੇ ਮੈਂ ਐਸਐਸਪੀ ਲੱਗਦਾ ਕਿਸੇ ਦਾ, ਕੁਛ ਨਾ ਕੁਛ ਤਾਂ ਕਰਨਾ ਪਊਗਾ ਨਾ। ਐਕਟ ਦਿਖਾ ਕੇ ਬਜਾਏ ਆਪਣੀ ਯੋਗਤਾ ਦਿਖਾ ਕੇ ਕਿਸੇ ਚੀਜ਼ ਦੇ ਉੱਪਰ ਆਪਣਾ ਉੱਪਰ ਜਾਣਾ। ਜਿਵੇਂ ਹੁਣ ਤੁਸੀਂ ਆਪਾਂ ਦੇਖਦੇ ਹਾਂ ਕਈ ਪੁਲਿਸ ਅਫਸਰ ਚੰਗੇ ਵੀ ਨੇ, ਜਿਵੇਂ ਪ੍ਰਬੋਧ ਕੁਮਾਰ ਜੀ ਸੀ, ਹਰਪ੍ਰੀਤ ਸਿੱਧੂ ਸੀ, ਹੋਰ ਬਹੁਤ ਬੰਦੇ ਜਿਵੇਂ ਵੀ ਚੰਦਰ ਸ਼ੇਖਰ ਹੁੰਦੇ ਸੀਗੇ, ਉਹ ਦਿੱਲੀ ਚਲੇ ਗਏ। ਇੱਕ ਹੋਰ ਹੁੰਦੇ ਸੀ, ਮੈਂ ਉਹਨਾਂ ਦਾ ਨਿਲੰਬ ਕਿਸ਼ੋਰ ਜੀ। ਇਸ ਪ੍ਰਕਾਰ ਦੇ ਚੰਗੇ ਅਫਸਰ ਵੀ ਨੇ ਜਿਹੜੇ ਲੋਕ ਹਿੱਤਾਂ ਲਈ ਪਹਿਰੇਦਾਰੀ ਕਰਦੇ ਨੇ ਲਾਅ ਐਂਡ ਆਰਡਰ ਨੂੰ ਨਾਲ ਲੈ ਕੇ, ਕਿਉਂਕਿ ਉਹਨਾਂ ਨੂੰ ਪਤਾ ਵੀ ਅਸੀਂ ਜਿਸ ਤੇ ਹੁਣ ਜਦੋਂ ਮਾਰ ਧਾੜ ਹੋਵੇ ਇਸ ਪ੍ਰਕਾਰ ਦੀ, ਉਸ ਉਹੋ ਜਿਹੇ ਅਫਸਰ ਜਿਹੜੇ ਹੈਗੇ ਨੇ। ਮੈਨੂੰ ਤਾਂ ਹੁਣ ਪਟਿਆਲੇ ਵਾਲੇ ਐਸ ਐਸ ਪੀ ਦੇ ਹੱਸ ਵਿੱਚ ਨੌ ਨਾਨਕ ਸਿੰਘ ਹੋਵੇ ਤੇ ਜਦੋਂ ਨਾਨਕ ਦਾ ਨਾਂ ਲਈਏ ਫਿਰ ਤਾਂ ਯਾਰ ਤੇਰਾਂ ਤੇਰਾਂ ਤੋਲ ਤੂੰ ਤੇ ਝੂਠ ਦੀ ਗੱਲ ਤੂੰ ਕਰੀ ਜਾਂਦਾ, ਤੂੰ ਰਾਜੀਨਾਮਾ ਕਰਾਈ ਜਾਂਦਾ। ਇਹ ਕੋਈ ਯਾਰ ਪਿੰਡ ਦੀ ਖਾਲ ਦੀ ਲੜਾਈ ਥੋੜਾ ਵੀ ਖਾਲ ਵੱਢਣ ਪਿੱਛੇ, ਪਾਣੀ ਵੱਢਣ ਪਿੱਛੇ ਯਾਰ ਦੋ ਜ਼ਿਮੀਂਦਾਰ ਲੜ ਪਏ ਤੇ ਜਿਵੇਂ ਥਾਣੇਦਾਰ ਕਰੀ ਜਾਂਦਾ ਨਾ, ਉਹ ਯਾਰ ਛੱਡੋ ਪਰੇ ਕੋਈ ਨਹੀਂ ਹੁਣ ਹੋ ਗਿਆ, ਕਿਉਂਕਿ ਉਹਨੇ ਹਜ਼ਾਰ ਹਜ਼ਾਰ ਰੁਪਈਆ ਦੋਨਾਂ ਤੋਂ ਲਿਆ ਹੁੰਦਾ ਤੇ ਦੋ ਹਜ਼ਾਰ 'ਚ ਸ਼ਾਮ ਨੂੰ ਸਮਝੌਤਾ ਕਰਕੇ ਕੱਪੜੇ ਝਾੜ ਕੇ ਤੋੜ ਦਿੰਦੇ। ਤਾਂ ਉਹ ਕੰਮ ਕਰਦੇ ਨੇ ਯਾਰ। ਇੱਕ ਕਰਨਲ ਆ ਯਾਰ, ਉਹਦੀ ਇੱਕ ਪੋਜੀਸ਼ਨ ਆ, ਉਹ ਦੇਸ਼ ਦੇ ਲਈ ਉਹਨੇ ਆਪਣਾ ਸਮਾਂ ਦਿੱਤਾ ਯਾਰ, ਦੇਸ਼ ਦੀਆਂ ਬਾਰਡਰ ਦੇ ਉੱਤੇ ਉਹ ਆਪਣੀ ਸੁਰੱਖਿਆ ਜਿਹੜੀ ਹੈਗੀ ਆ ਤੁਹਾਨੂੰ ਇੱਕ ਸਟੇਟ ਪ੍ਰਦਾਨ ਕਰ ਰਹੇ ਨੇ, ਤੁਸੀਂ ਉਹਨਾਂ ਉਹਨਾਂ ਨਾਲ ਛਿੱਤਰ ਪਤੰਗ ਹੁੰਦੇ ਹੋ। ਇਹਦਾ ਮਤਲਬ ਕਿਤੇ ਨਾ ਕਿਤੇ ਜਿਹੜੀ ਸਟੇਟ ਹੈਗੀ ਆ ਉਹ ਬੇਲਗਾਮ ਹੋ ਚੁੱਕਿਆ ਸਿਸਟਮ ਬਿਊਰੋਕ੍ਰੇਸੀ ਦਾ, ਤੇ ਸੈਂਟਰ ਗੌਰਮੈਂਟ ਜਿਹੜੀ ਹੈਗੀ ਆ ਉਹ ਉਹਨੂੰ ਪਤਾ ਇਹਨਾਂ ਗੱਲਾਂ ਦਾ, ਉਹ ਜਾਣ ਬੁੱਝ ਕੇ ਇਹਨਾਂ ਜਿਵੇਂ ਨਾ ਕਹਿੰਦੇ ਬਲਦੀ ਤੇ ਤੇਲ ਪਾਉਣਾ, ਪੈਟਰੋਲ ਪਾਉਣੇ ਵਾਲੀ ਗੱਲ ਜਿਹੜੀ ਹੈਗੀ ਆ ਇਹ ਸਾਰੀ ਸਾਹਮਣੇ ਨਜ਼ਰ ਆ ਰਹੀ ਹੈ, ਚਾਹੇ ਕਿਸਾਨਾਂ ਵਾਲੇ ਮਾਮਲੇ ਸੀ ਤੇ ਚਾਹੇ ਕਰਨ ਵਾਲੇ ਹੋਰ ਵੀ ਕਈ ਮਸਲੇ ਨੇ ਜਿਹੜੇ ਸਾਹਮਣੇ ਨਿਕਲ ਕੇ ਆਉਣਗੇ। ਪਹਿਲਾਂ ਤੁਸੀਂ ਵੇਖੋ ਹਾਲਾਤ ਜਦੋਂ ਸਟੇਟ ਦਾ ਤਾਂ ਛੱਡੋ ਤੁਸੀਂ, ਆਪਾਂ ਨੇ ਆ ਟਰੱਕ ਯੂਨੀਅਨ ਵਾਲਾ ਦੇਖਿਆ ਨਾ ਮਸਲਾ ਇੱਕ ਭਵਾਨੀਗੜ੍ਹ ਦੇ ਵਿੱਚ ਹੋਇਆ, ਕੀ ਹੋਇਆ, ਬੰਦਾ ਸੁਸਾਈਡ ਕਰਨ ਤੱਕ ਪਹੁੰਚਾ ਦਿੱਤਾ ਯਾਰ। ਇੱਕ ਚੁਣੇ ਹੋਏ ਵਿਧਾਇਕ ਜਿਹਨੂੰ ਤੁਸੀਂ ਵੋਟਾਂ ਪਾ ਕੇ, ਜਿਹਦੇ ਜਿਹਦੇ ਸੋਰਸ ਨੂੰ ਵਰਤ ਕੇ, ਜਿਹਦੀਆਂ ਗੱਡੀਆਂ ਨੂੰ ਵਰਤ ਕੇ ਤੁਸੀਂ ਉਹ ਤੋਂ ਤੁਸੀਂ ਤੀਹ ਲੱਖ ਰੁਪਏ ਦੀ ਡੀਲਿੰਗ ਕਰ ਰਹੇ ਹੋ।
ਉਸੇ ਦੇ ਬਾਅਦ ਕੇਸ ਵੀ
ਹਾਂ, ਉਹ ਬਹੁਤ ਜਿਹੜੇ ਇੰਸੀਡੈਂਟ ਜਿਹੜੇ ਸਾਹਮਣੇ ਆਉਣਗੇ, ਜੋ ਗੱਲਾਂ ਇਹਨਾਂ ਦੀਆਂ ਸਾਹਮਣੇ ਆ ਰਹੀਆਂ ਨੇ, ਮੈਨੂੰ ਤਾਂ ਇਹ ਲੱਗਦਾ ਵੀ ਅਸੀਂ ਇੱਕ ਬੜੇ ਹੀ ਸ਼ਰਮਨਾਕ ਵਰਤਾਰੇ ਦੇ ਵਿੱਚੋਂ ਪੰਜਾਬ ਗੁਜ਼ਰ ਰਿਹਾ ਤੇ ਪੰਜਾਬ ਨੂੰ ਔਰ ਬਹੁਤੇ ਬੰਦੇ ਇਸ ਚੱਕਰ ਦੇ ਵਿੱਚ ਪਏ ਵੀ ਯਾਰ ਕਰਾਂਗੇ ਕੀ ਗਾਂਹ ਸਤਾਰਾਂ 'ਚ ਨਾ ਸਤਾਈ ਦੇ ਵਿੱਚ ਜਾ ਕੇ ਕਿਹਨੂੰ ਵੋਟ ਪਾਈਏ ਯਾਰ, ਅਕਾਲੀ ਦਲ ਦੇ ਹਾਲਾਤ ਮਾੜੇ ਨੇ, ਇਹਨਾਂ ਦੇ ਉਹਦੇ ਨਾਲੋਂ ਮਾੜੇ ਹੋ ਗਏ ਤੇ ਕਿਤੇ ਨਾ ਕਿਤੇ ਕੋਈ ਬਦਲ ਵੀ ਨਹੀਂ ਨਜ਼ਰ ਆ ਰਿਹਾ, ਜੋ ਇਸ ਕਰਕੇ ਪੰਜਾਬ ਜਿਹੜਾ ਹੈਗਾ ਬਲਦੀ ਦੇ ਬੂਥੇ ਨੂੰ ਧੱਕ ਦਿੱਤਾ ਗਿਆ।
ਹੋਇਆ। ਜਿਹੜੀ ਕਰਨਲ ਦੇ ਮਾਮਲੇ ਦੇ ਵਿੱਚ ਇੱਕ ਸਿੱਟ ਬਣਾਈ ਆ, ਉਹ ਤੁਹਾਨੂੰ ਲੱਗਦਾ ਸੀ ਕੰਮ ਕਰੂਗੀ ਆਪਦਾ?
ਜੀ।
ਕਿਉਂਕਿ ਪੰਜਾਬ 'ਚ ਸਿੱਟਾਂ ਜਿਹੜੀਆਂ ਬਣੀਆਂ, ਲਾਰੈਂਸ ਵਾਲੀ ਇੰਟਰਵਿਊ ਵਾਲੀ ਆਪਾਂ ਦੇਖੀ, ਉਹ ਮੰਨੇ ਹੀ ਨਹੀਂ, ਅਖੀਰ ਤਾਈਂ ਵੀ ਹੋਈ ਆ ਇੱਥੇ।
ਹੁਣ ਮੈਂ ਅੰਗਰੇਜ਼ੀ ਦੀ ਟਰਾਂਸਲੇਸ਼ਨ ਤਾਂ ਨਹੀਂ ਕਰਨੀ, ਪੰਜਾਬੀ 'ਚ ਸਿੱਟ ਕਹਿੰਦੇ ਵੀ ਸਿੱਟ ਦੋ, ਸਿੱਟ ਉਹਨਾਂ ਉਹਨਾਂ ਅਫਸਰਾਂ ਦੀ ਬਣਾਤੀ ਤੇ ਜਿਨ੍ਹਾਂ ਬਾਰੇ ਪਤਾ ਹੀ ਆ ਆਪਾਂ ਨੂੰ। ਆ ਜਿਹੜੇ ਪਰਮਾਰ ਸਾਹਿਬ ਨੇ ਪਰਮਿੰਦਰ ਝੋਟੇ ਵਾਲਾ ਕੇਸ ਪਤਾ ਨਾ ਤੁਹਾਨੂੰ, ਨਸ਼ੇ ਹੀ ਰੋਕਦਾ ਸੀ, ਉਹ ਕਹਿੰਦਾ ਇਹ ਪੁਲਿਸ ਦੀ ਜ਼ਿੰਮੇਵਾਰੀ ਆ ਵੀ ਰੋਕਣਾ ਕਿਵੇਂ ਆ, ਤੁਸੀਂ ਨਹੀਂ ਕਹਿ ਸਕਦੇ ਵੀ ਭਾਈ ਇੱਥੇ ਚਿੱਟਾ ਵਿਕਦਾ, ਇੱਥੇ ਆਹ ਵਿਕਦਾ। ਉਹਨੇ ਜੋ ਕੁਛ ਉੱਥੇ ਕੀਤਾ, ਜੋ ਐਲੀਗੇਸ਼ਨ ਲਾ ਕੇ ਬੰਦਿਆਂ ਨੂੰ ਬਦਨਾਮ ਕਰਨ ਦੀ ਪੁਲਿਸ ਦੀ ਚਾ ਚਾਲ ਹੁੰਦੀ ਉਹਦੇ ਵਿੱਚ ਉਹ ਜੋ ਬਠਿੰਡੇ 'ਚੋਂ ਕਰਦਾ ਰਿਹਾ, ਉਹ ਬੰਦੇ ਸਿੱਟ ਦੇ ਵਿੱਚ ਨੇ। ਤੇ ਮੈਂ ਨਹੀਂ ਕਹਿੰਦਾ ਵੀ, ਤੇ ਤੁਸੀਂ ਇਹ ਦੇਖੋ ਵੀ ਲਾਰੈਂਸ ਵਾਲੇ ਇੰਟਰਵਿਊ ਦੇ ਕੇਸ ਦੇ ਵਿੱਚ ਕੀ ਹੋਇਆ ਸੀ ਜੀ, ਮੈਂ ਹੋਈ ਨਹੀਂ ਨਾ, ਫੇਰ ਫੇਰ ਕਿਵੇਂ ਮੰਨ ਗਏ ਜਦੋਂ ਹਾਈ ਕੋਰਟ ਨੇ ਕਿਹਾ?
ਅਖੀਰ ਤੱਕ
ਇਹ ਮੈਂ ਤੁਹਾਨੂੰ ਇਹ ਵੀ ਦੱਸਦਾ, ਇਹ ਕਰਨ ਵਾਲਾ ਮਸਲਾ ਜਿਹੜਾ ਨਾ ਕੋਰਟ ਦੇ ਵਿੱਚ ਜਾ ਕੇ ਉਹ ਨਾ ਐਸਐਚਓ ਜਿਹੜੇ ਤਿੰਨ ਨੇ, ਰੋਨੀ ਸਿੰਘ, ਹਰਜਿੰਦਰ ਸਿੰਘ ਢਿੱਲੋਂ ਤੇ ਹੈਰੀ ਬੋਪਾਰਾਏ, ਨਾ ਇਹ ਕਾਕਿਆਂ ਵਾਲੇ ਨੇ, ਪਟਿਆਲੇ ਦੀ ਕਾਕਾ ਸ਼ਾਹੀ ਜਿਹੜੀ ਕਰੀਮ ਆ ਉਹਦੇ ਵਿੱਚੋਂ ਨਿਕਲੇ ਹੋਏ ਨੇ, ਉਹ ਉਹ ਉੱਥੇ ਹੀ ਲੱਗੇ ਹੋਏ ਨੇ ਉਸ ਏਰੀਏ ਦੇ ਵਿੱਚ। ਤੇ ਇਹ ਜਦੋਂ ਹਾਈ ਕੋਰਟ ਦੀਆਂ ਪੌੜੀਆਂ ਚੜ੍ਹੇ ਨਾ, ਫੇਰ ਘਬਰਾਹਟ, ਇਹ ਸਮਝੌਤਾ ਮੈਨੂੰ ਨਹੀਂ ਲੱਗਦਾ ਸਿਰੇ ਚੜ੍ਹੇਗਾ, ਕਿਉਂਕਿ ਜਿਸ ਪ੍ਰਕਾਰ ਦਾ ਕਰਨਲ ਤੇ ਉਹਦੀ ਫੈਮਿਲੀ ਦਾ ਰਵੱਈਆ, ਤੇ ਹੁਣ ਇਹ ਚਾਹੇ ਪੈਸੇ ਵੀ ਦੇ ਦੇਣ, ਤੇ ਇਹ ਇਹ ਗੱਲ ਜਿਹੜੀ ਹੈਗੀ ਆ ਕਿਤੇ ਵੀ ਸਿਰੇ ਨਹੀਂ ਚੜ੍ਹਨੀ। ਇਹ ਬੜੀ ਟਿਪੀਕਲ ਜਿਹੜੀ ਹੈਗੀ ਆ, ਮੈਨੂੰ ਇਹ ਲੱਗਦਾ ਵੀ ਖੇਡ ਜਿਹੜੀ ਪੰਜਾਬ ਦੇ ਵਿੱਚ ਖੇਡੀ ਜਾ ਰਹੀ ਆ ਉਹਨੂੰ ਹੋਰ ਪਾਸੇ ਮੋੜਾ ਦਿੱਤਾ ਜਾ ਰਿਹਾ ਔਰ ਬੀਜੇਪੀ ਲਈ ਜਿਹੜੇ ਹਾਲਾਤ ਪੰਜਾਬ ਦੇ ਪੱਧਰੇ ਕੀਤੇ ਜਾ ਰਹੇ ਨੇ।
ਪਰ ਇਹ 'ਚ ਸਹੀ ਹੋ ਕੀ ਸਕਦਾ ਸੀ? ਸਿੱਟ ਦੀ ਥਾਂ ਤੇ ਹੋਰ ਕੀ ਕੀਤਾ ਜਾ ਸਕਦਾ ਸੀ?
ਕੁਛ ਕਰਨ ਦੀ ਲੋੜ ਨਹੀਂ ਸੀ ਬਾਈ ਜੀ। ਤਿੰਨਾਂ ਦੇ ਉੱਤੇ ਬਾਈ ਨੇਮ ਐਫ ਆਈ ਆਰ ਕਰਦੇ, ਠੀਕ ਆ, ਕੋਰਟ 'ਚ ਭੁਗਤਣ ਦਿੰਦੇ ਆਪੇ ਰਿਜ਼ਲਟ ਸਾਹਿਬ। ਸਿੱਟ ਬਣਾਉਣ ਦੀ ਕੋਈ ਲੋੜ ਆ? ਹੁਣ ਪਤਾ ਝਗੜਾ ਹੋਇਆ, ਕਰਨਲ ਦੇ ਮੁੰਡੇ ਦੀ ਕੁਟਾਈ ਹੋਈ ਆ, ਕਰਨਲ ਸਾਹਿਬ ਦੇ ਸੱਟਾਂ ਵੱਜੀਆਂ, ਯਾਰ ਇਹਦੇ ਸਿੱਟ ਦੇ ਵਿੱਚ ਕੀ ਕੱਢਣਗੇ?
ਮਾਫੀ ਮੰਗਦੇ ਦੀ ਵੀਡੀਓ ਤੱਕ ਆ ਗਈ।
ਮੈਂ ਸਾਰੀਆਂ ਗੱਲਾਂ ਆਉਣਗੀਆਂ, ਹੁਣ ਪਤਾ ਲੱਗ ਗਿਆ ਵੀ ਫਸਾਂਗੇ। ਪਰ ਇੱਕ ਗੱਲ ਮੈਂ ਤੁਹਾਨੂੰ ਦੱਸਾਂ ਵੀ ਜਿਹੜਾ ਇਹ ਜਿੰਨਾ ਵੀ ਪ੍ਰਬੰਧਕੀ ਢਾਂਚਾ ਜੋ ਕੁਛ ਉਹ ਕਰਵਾ ਰਹੇ ਨੇ, ਐਸਐਚਓ ਉਸ ਗੱਲ ਦੇ ਵਿੱਚ ਇਨਵੋਲਵ ਨੇ ਸਾਰੀ ਗੱਲ ਦੇ ਵਿੱਚ, ਤੇ ਉਹਨਾਂ ਨੂੰ ਪਤਾ ਇਸ ਗੱਲ ਦਾ ਵੀ ਅਸੀਂ ਫਸਣਾ ਹੀ ਫਸਣਾ, ਇੱਥੇ ਫਸ ਜਾਣ, ਹਾਈ ਕੋਰਟ ਜਾ ਕੇ ਫਸ ਜਾਣ, ਉਹਨਾਂ ਨੇ ਫਸਣਾ ਹੀ ਫਸਣਾ। ਜਿਵੇਂ ਲਾਰੈਂਸ ਵਾਲੇ ਕੇਸ ਦੇ ਵਿੱਚ ਪੁਲਿਸ ਦੀ ਕਿਰਕਰੀ ਹੋਈ ਹੈ, ਇਸੇ ਪੱਧਰ ਇਹ ਸਿੱਟ ਦੀ ਵੀ ਕਿਰਕਰੀ ਹੋਣੀ ਹੈ, ਕਿਉਂਕਿ ਸਿੱਟ ਨੇ ਫੇਵਰ ਹੰਡਰਡ ਪਰਸੈਂਟ ਮੈਂ ਸਮਝਦਾ ਵੀ ਆਪਣੇ ਪੁਲਿਸ ਅਧਿਕਾਰੀਆਂ ਦੀ ਕਰਨੀ ਆ। ਤੇ ਜਿਸ ਪ੍ਰਕਾਰ ਦੇ ਐਵੀਡੈਂਸ ਨੇ, ਉਹ ਪਰਿਵਾਰ ਬੋਲ ਰਿਹਾ ਵੀ ਅਸੀਂ ਵੀਡੀਓ ਵੀ ਦੇ ਦਾਂਗੇ ਫਿਰ ਮਿੰਨਤਾਂ ਕਰਦਿਆਂ ਦੀ, ਫਿਰ ਫਿਰ ਜਲੂਸ ਨਿਕਲੂਗਾ। ਯਾਨੀ ਪੁਲਿਸ ਦਾ ਰਵੱਈਆ ਕੋਈ ਲੋਕਾਂ ਲੋਕ ਹਿੱਤਾਂ ਲਈ, ਲੋਕਾਂ ਦੇ ਹਿੱਤਾਂ ਤੇ ਪਹਿਰਾ ਦੇਣ ਵਾਲਾ ਨਹੀਂ ਹੈਗਾ। ਇਹ ਲੋਕਾਂ ਨੂੰ ਕੁੱਟਣ ਵਾਲਾ ਰਵੱਈਆ ਤੇ ਉੱਪਰੋਂ ਧੌਂਸ ਜਮਾਉਣ ਵਾਲਾ ਜਿਹੜਾ ਰਵੱਈਆ, ਇਹ ਮੈਨੂੰ ਨਹੀਂ ਲੱਗਦਾ ਵੀ ਕਿਸੇ ਡੈਮੋਕ੍ਰੇਸੀ ਦੇ ਵਿੱਚ ਬਾਹਲਾ ਚਿਰ ਸਰਵਾਈਵ ਕਰਦਾ।
ਤਾਂ ਸਾਡੇ ਨਾਲ ਗੱਲਬਾਤ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਬਾਈ, ਸਮਾਂ ਕੱਢਿਆ। ਤਾਂ ਤੁਸੀਂ ਵੀ ਇਸ ਵੀਡੀਓ ਦਾ ਹਿੱਸਾ ਬਣੇ, ਤੁਹਾਡਾ ਵੀ ਧੰਨਵਾਦ।